ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਕਈ ਦਿਨ ਹੋ ਗਏ ਜੀ, ਕੋਈ ਹਾਰਡ ਵਰਕ ਨਹੀਂ ਕੀਤਾ ਹੈਗਾ। ਜਿੱਦਣ ਦਾ ਭਾਂਬਰੀ ਆਇਆ ਵਾ, ਬਸ ਗੱਡੀ ਚਲਾ ਲਈ, ਡੈਡੀ ਨੂੰ ਇਹ ਡਾਕਟਰ ਕੋਲ ਲੈ ਗਏ, ਉਹ ਕੋਲ ਲੈ ਗਏ, ਘੁੰਮਦੇ ਘੁਮਾਉਂਦੇ ਜੀ ਸਰੀਰ ਨਾ ਕੁਛ ਹੋਰ ਲੋਟ ਦਾ ਫੀਲ ਕਰ ਰਿਹਾ ਸੀ। ਤੇ ਅੱਜ ਗਰਮੀ ਬਹੁਤ ਸੀ ਤੇ ਸ਼ਾਮ ਦਾ ਟਾਈਮ ਹੈ ਜੀ। ਮੈਂ ਵੀ ਚਲੋ ਸੈਰ ਕਰਨ ਚੱਲੀਏ। ਸੰਦੀਪ ਤਾਂ ਰੋਜ਼ ਆਉਂਦੀ ਆਪਣੀ ਭਰਜਾਈਆਂ ਨਾਲ ਸੈਰ ਕਰਨ, ਤੇ ਅੱਜ ਮੇਰਾ ਵੀ ਦਿਲ ਕਰਿਆ ਵੀ ਮੈਂ ਕਿਹਾ ਚੱਲ ਮੈਂ ਵੀ ਜਾ ਆਉਂਦਾ। ਸਰੀਰ ਅਪਸੈਟ ਜਿਹਾ ਫੀਲ ਕਰ ਰਿਹਾ ਸੀ। ਏਸੀ ਬਿਨਾਂ ਤਾਂ ਐਂ ਹੋਣ ਲੱਗ ਗਿਆ ਸੀ ਵੀ ਪਤਾ ਨਹੀਂ ਕਿਆ ਹੋ ਜਾਣਾ ਕਿਆ ਨਹੀਂ। ਲੈਟਰਿੰਗ ਬਾਥਰੂਮ ਵੀ ਜੇ ਜਾਂਦੇ ਸੀ ਟੋਇਲਟ 'ਚ, ਐਂ ਹੋ ਜਾਂਦਾ ਵੀ ਗਿਰ ਜੂੰਗੇ ਅੱਜ ਤਾਂ, ਇੰਨੀ ਗਰਮੀ ਹੈ। ਏਸੀ ਨੇ ਜਮੀ ਸਰੀਰ ਨਫੱਕਰ ਜਿਹਾ ਕਰਤਾ ਅੱਜ। ਅੱਜ ਨਹੀਂ, ਕਈ ਦਿਨਾਂ ਦਾ ਕਰਿਆ ਹੋਇਆ। ਤੇ ਹੁਣ ਤੂੰ ਕਿਆ ਕਰਨ ਆਈ ਹੈ, ਮੈਨੂੰ ਇਹ ਦੱਸ ਪਹਿਲਾਂ।
ਗੱਡੀ।
ਹਾਂ?
ਗੱਡੀ ਲਓ।
ਇਹ ਕਹਿੰਦੀ ਗੱਡੀ ਲੈ ਕੇ ਆ, ਵੀ ਤੁਰ ਕੇ ਨਹੀਂ ਜਾਣਾ ਹੈਗਾ। ਸੰਦੀਪ ਨੇ ਇਹਨੂੰ ਕਹਿ ਦਿੱਤਾ ਵੀ ਤੈਨੂੰ ਚੀਜ਼ੀ ਖਿਲਾ ਕੇ ਲਿਆਉਂਗੇ। ਹੁਣ ਮੈਂ ਪਾ ਲੀਆਂ ਸੂਏ ਸੂਏ, ਸੂਏ ਦੇ ਵਿੱਚ ਪਾਣੀ ਤਾਂ ਹੈ ਨਹੀਂ। ਵੈਸੇ ਭਗਵੰਤ ਮਾਨ ਸਰਕਾਰ ਨੇ ਜੀ ਇਹ ਇੱਕ ਪ੍ਰੋਜੈਕਟ ਤਾਂ ਵਧੀਆ ਕਰਿਆ ਬਹੁਤ, ਕੰਮ ਤਾਂ ਬਹੁਤ ਕਰੇ ਵਧੀਆ, ਪਰ ਅਸੀਂ ਐਪਰੀਸ਼ੀਏਟ ਨਹੀਂ ਕਰਦੇ ਉਹ ਚੀਜ਼ ਨੂੰ, ਵੀ ਨਹੀਂ ਮੰਨਦੇ ਲੋਕ, ਜਿਨ੍ਹਾਂ ਨੇ ਨਹੀਂ ਮੰਨਣਾ ਨਹੀਂ ਮੰਨਦੇ। ਵੀ ਤਕਰੀਬਨ ਤਕਰੀਬਨ ਹਰੇਕ ਸੂਏ ਜਿੰਨੇ ਵੀ ਪੰਜਾਬ ਦੇ ਵਿੱਚ ਹੈਗੇ ਆ, ਆਹ 2 ਕੁ ਸਾਲਾਂ 'ਚ ਪੱਕੇ ਹੋ ਗਏ, ਕਿਤੇ ਕਿਤੇ ਕੱਚੇ ਰਹਿੰਦੇ ਹੋਣਗੇ, ਜਾਣੀ ਕੰਮ ਚੱਲ ਰਿਹਾ। ਜਿਹੜੀ ਨਹਿਰੀ ਪਾਣੀ ਆ ਵੀ ਉਹ ਆਪਣੀ ਫਸਲਾਂ ਤੱਕ ਪਹੁੰਚ ਜਾਵੇ ਤੇ ਧਰਤੀ 'ਚੋਂ ਪਾਣੀ ਜ਼ਿਮੀਂਦਾਰ ਘੱਟ ਕੱਢਣ। ਹਾਂ, ਜਾ ਤੁਰ ਕੇ ਜਾ, ਮੈਨੂੰ ਤਾਂ ਆਪ ਸਾਹ ਚੜ੍ਹਾਤਾ ਤੈਂ। ਆ ਫੜ ਸੰਦੀਪ ਇਹਨੂੰ, ਨਾਲੇ ਤੁਸੀਂ ਵੀ ਫਤਿਹ ਬੁਲਾ ਦਿਓ। ਵਾਹਿਗੁਰੂ ਸਤਿਨਾਮ। ਘੜਿਆਲ ਖੜਕ ਗਈ ਤੇ ਹੁਣ ਮੈਂ ਬੈਕ ਕੈਮਰਾ ਘੁਮਾਉਂਦਾ। ਇਹ ਕੱਸੀਆਂ ਦਾ ਪਾਣੀ ਵਿੱਚੇ ਵਿੱਚੇ ਗੱਲ ਰਹਿ ਗਈ ਵੀ ਨਹਿਰੀ ਪਾਣੀ ਇਹ ਸਾਰਾ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਪਹੁੰਚ ਜਾਵੇ ਤੇ ਥੱਲੇ ਤੇ ਪਾਣੀ ਘੱਟ ਕੱਢਣ ਦੀ ਲੋੜ ਪਵੇ। ਤੇ ਹੁਣ ਮੈਂ ਬੈਕ ਕੈਮਰਾ ਘੁਮਾਉਂਦਾ ਜੀ, ਮਿਲਾਉਂਦਾ ਇਹਨਾਂ ਨਾਲ, ਮਗਰ ਆਉਂਦੇ ਆ। ਇਹਨਾਂ ਨੂੰ ਤਾਂ ਗਰਮੀ ਆਈ ਨਹੀਂ, ਮੈਨੂੰ ਜ਼ਰੂਰ ਆ ਗਈ। ਤੈਨੂੰ ਵੀ ਆ ਗਈ ਗਰਮੀ? ਠੀਕ ਹੈ। ਸੂਰਜ ਛਿਪਣ ਦੀ ਕਗਾਰ ਤੇ ਆ ਜੀ, ਤੇ ਇੱਧਰ ਸਾਡੀ ਫੈਮਿਲੀ ਵੀ ਆ ਰਹੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਵਜ਼ਨ ਘਟਾਉਣ ਦੀ ਕੋਸ਼ਿਸ਼ ਤਾਂ ਚੱਲ ਰਹੀ ਹੈ।
ਹਾਂ।
ਨਾਲ ਦੀ ਨਾਲ ਖਾਣ ਪੀਣ ਦੀ ਵੀ ਚੱਲ ਰਹੀ।
ਖਾਣ ਪੀਣ ਦਾ ਤਾਂ ਪੂਰਾ ਕੰਮ ਚੱਲਦਾ ਇੱਧਰ ਦੀ ਭਰਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਤੂੰ ਵੀ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਇਹ ਨਹੀਂ ਬੁਲਾਉਂਦੀ ਹੈਗੀ। ਹਾਂ ਹਾਂ ਹਾਂ, ਕਹਿੰਦੀ ਮੈਂ ਵੀ ਬੁਲਾਉਂਦੀ ਹਾਂ। ਤੂੰ ਕਿਆ ਕਰ, ਤੂੰ ਕਰਦੀ ਕਿਆ ਫਿਰਦੀ, ਪਹਿਲਾਂ ਮੈਨੂੰ ਦੱਸ ਅੱਜ।
ਚੱਲ ਸੈਰ।
ਹਾਂ, ਆ ਕਿਆ ਆ?
ਇਹਨੂੰ ਸੂਏ 'ਚ ਤਾਰ ਦੋ ਭਾਜੀ, ਰੀਤ ਨੂੰ ਸੂਏ 'ਚ।
ਹੈਲੋ ਜੀ, ਆ ਤੋੜ ਤੋੜ ਕੇ ਰਸਤੇ 'ਚ ਬੂਟੀ ਦੇ ਪੱਤੇ ਸੁਰਿੰਦਰ ਦੇ ਸਿਰ 'ਚ ਪਾਤੇ ਕੁੜੀ ਨੇ। ਇਹ ਆਪਣਾ ਖੇਲਦੀ ਖੇਲਦੀ ਨਾਲੇ ਸੈਰ ਲੱਗੀ ਵੀ ਕਰ।
ਮੈਂ ਸੋਚਦੀ ਥੀ ਵੀ ਅਸੀਂ ਹੌਲੀ ਹੌਲੀ ਚੱਲਦੇ ਹਾਂ, ਗੱਡੀ ਉਹ ਲਿਆਓ।
ਹਾਂ,
ਹਾਂ ਭਾਜੀ, ਤੁਸੀਂ ਤੁਰ ਕੇ ਜਾਓ
ਓਹ ਕਿੱਥੇ ਨੂੰ,
ਨਹੀਂ।
ਘਰ ਨੂੰ, ਗੱਡੀ ਲੈਣੇ ਨੂੰ।
ਕਾਹਦੇ ਵਾਸਤੇ ਵੀ? ਫਿਰ ਸੈਰ ਕਾਹਦੀ ਹੋਈ ਤੁਹਾਡੀ?
ਭਾਈ ਆ ਕਿਆ ਹੈ?
ਥੱਕ ਗਏ ਹੁਣ।
ਇਹ ਆ ਕਿਆ ਹੈ?
ਹਟ ਜਾ ਹਟ ਜਾ ਹਟ ਜਾ ਹਟ ਜਾ, ਕਿਆ ਤੋਤਾ ਹੈ।
ਤੋਤਾ
ਮੱਕੀ ਦੀ ਮੈਂ ਗੱਲ ਕਰੀ ਤੀ, ਤੋਤਾ ਆ ਗਿਆ ਉੜ ਕੇ। ਇਹ ਹਰਿਆਈ ਹਰਿਆਈ ਪਰ ਘੁੰਮਣ ਵਾਲਾ ਜਾਨਵਰ ਹੈ। ਹਾਂ ਹਾਂ, ਤੋਤਾ ਆ ਗਿਆ।
ਤੋ
ਲੈ ਇਹ ਕਹਿੰਦੀ ਮੈਂ ਹੀ ਸੈਰ ਕਰ ਲਵਾਂ ਅੱਜ। ਉਹਦਾ ਸੂਏ ਚ ਗਿਰ ਜੇ ਇੱਧਰ ਰੁੜ ਕੇ ਨਿਕਲਣੀ ਵੀ ਨਹੀਂ ਹੈਗੀ। ਨਾ ਮੈਂ ਗੱਡੀ ਦਾ ਪਖਾਣਾ ਦਾ ਨਹੀਂ ਸਮਝਿਆ ਤੁਹਾਡਾ ਵੀ ਗੱਡੀ ਤੇ ਤੁਸੀਂ ਕਿਆ ਕਰਾਉਣਾ।
ਮੈਂ ਕਹਿੰਦਾ ਤੇ ਵੀ ਹੁਣ ਜਾਣਾ ਤਾਂ ਹੈ, ਆਪਾਂ ਥੋੜੀ ਖਮਾਣਾ ਚਾਹ।
ਖਮਾਣੋ ਕੀ ਕਰਨਾ?
ਹਾਂ
ਗੱਡੀ ਲਿਆਓ ਭਾਜੀ, ਤੁਸੀਂ ਤਾਂ 10 ਮਿੰਟ 'ਚ ਮੁੜ ਆਉਣਾ।
ਅੱਛਾ, ਮੈਂ ਤਾਂ ਇੱਕ
ਖਮਾਣੋ ਤੇਰੇ ਵਿੱਕੀ ਭਾਜੀ ਨੂੰ ਕੱਪੜੇ, ਫੁੱਫੜ ਨੂੰ ਕੱਪੜੇ ਦਵਾਉਣ ਜਾਣਾ ਹੈ।
ਨਾ
ਅੱਛਾ
ਸ਼ਾਪਿੰਗ, ਸਾਡੇ ਵਰਗਿਆਂ ਨੂੰ ਵੀ ਕੁਝ ਖਾਣ ਪੀਣ ਨੂੰ ਮਿਲ ਜੂ।
ਜੀਰੀ ਦਿਨ
ਖਾਣ ਨੂੰ ਸੈਰ ਕਰਨ ਦਾ ਕੀ ਫਾਇਦਾ ਫਿਰ?
ਕੱਪੜਿਆਂ ਦਾ ਤਾਂ ਕੱਪੜੇ ਨਾ, ਆ ਦੇਖ ਕੁੜੀ ਨੇ ਕਿੰਨੀ ਵਧੀਆ ਗੱਲ ਕਰੀ ਵੀ ਸੈਰ ਕਰਦਾ।
ਇਹ ਤਾਂ ਖਾਦੀ ਹੋਣੀ ਮੇਰੇ ਨਾਲ ਰਲ ਕੇ।
ਇਹ ਤੂੰ ਸਾਡੀ
ਸੈਰ ਕਰਨਾ ਹੀ ਹੋਇਆ, ਸੈਰ ਕਰੋ।
ਜੇ ਜੀ ਭੂਆ ਉਹੋ ਜੀ ਭਤੀਜੀ, ਔਰ ਰੀਤ ਸਭ ਤੇ ਮੂਹਰੇ ਭੱਜੀ ਜਾਂਦੀ
ਬੇਇੱਜ਼ਤੀ ਕਰਦੀ ਹੈ।
ਆਇਆ ਤੁਰਦੀ ਆ ਚੌੜੀਆਂ ਜਿਹੇ ਬਾਹਾਂ ਕਰਕੇ।
ਆ। ਏਦਾਂ ਹੀ ਹੁੰਦਾ। ਮੱਕੀਆਂ ਪੱਕਣ ਦੀ ਕਗਾਰ ਪਰ ਆਈ ਹੁਣ।
ਇੱਧਰ ਦੇਖੀ, ਹੁਣ ਪਿੱਛੇ ਕੁਝ ਦਿਖਦਾ?
ਕਿਆ ਦੇਖਾਂ ਮੈਂ? ਉਰੇ ਉਰੇ ਐਨ ਠੰਡੀ ਠੰਡੀ ਜੀ ਹਵਾ ਆ ਰਹੀ ਹੈ ਨਾ, ਮੱਕੀ ਨੂੰ ਪਾਣੀ ਲੱਗਿਆ ਵਾ ਹੁਣ। ਕਿਆ ਹੋ ਗਿਆ? ਹਾਂ
ਤੁਰਦੀ ਤਾਂ ਦੇਖੋ।
ਉਧਰ ਦੇਖੋ।
ਹਾਂ, ਤੂੰ ਕਿਆ ਕਰਦੀ ਹੈ?
ਚੱਲ
ਲੈ
ਲੈ ਲੈ ਲੈ,
ਇਹ ਐਂ ਕਰੀਦੀ ਹੁੰਦੀ, ਕਹਿੰਦੀ ਸੈਰ ਤੇਜ਼ ਤੁਰੋ ਐ। ਉਹ ਤੇਰੀ, ਉਹ ਕਾਕੇ ਕਾਕੇ ਤੂੰ ਗਿਰ ਨਾ ਜਾਈਂ ਯਾਰ।
ਹੁਣ ਤੁਰੇ ਨਾ ਤੁਰੇ।
ਉਹ ਹਾਂ, ਉੱਥੇ ਨਹੀਂ ਗਿਰਦੀ,
ਉੱਤੇ ਨਹੀਂ, ਉੱਥੇ ਜਾਣਾ ਕਹਿੰਦੀ।
ਇੱਥੇ ਤੁਰ। ਓ ਹੋ ਗਿਆ ਪੰਗਾ।
ਆ
ਮੇਰੀ ਚੱਪਲ,
ਹੁਣ ਤਾਂ ਕਿਸੇ ਨੇ ਕੱਢ ਕੇ ਵੀ ਨਹੀਂ ਦੇਣੀ।
ਚੱਪਲ ਗਈ ਮੇਰੀ ਸੂਏ ਦੇ ਵਿੱਚ।
ਹੁਣ ਤਾਂ ਲਿਆਉਣੀ ਹੀ ਪੈਣੀ ਹੈ ਖਮਾਣੋਂ ਤੇ।
ਮੈਂ ਉਤਨਾ
ਹੁਣ ਤਾਂ ਭਾਜੀ ਉਤਰ ਜਾਓ ਆਪਣਾ ਛਾਲ ਮਾਰ ਕੇ।
ਉਹਦੇ ਨਾਲ ਉਹਦੇ ਉਹਨੂੰ ਕਿੰਨਾ ਆਪਣੀ ਫੁੱਫੜ ਦਾ ਫਿਕਰ ਕੁੜੀ ਨੂੰ, ਕਹਿੰਦੀ ਮੈਂ ਉਤਰਾਂ।
ਤੂੰ ਗਿਰਨਾ
ਉੱਪਰ ਨਿਕਲ ਨਹੀਂ ਹੋਣਾ, ਬਾਹਰ ਤਾਂ ਹੋ ਜਾਊਗਾ।
ਨਾ ਤੂੰ ਉਤਰ ਜਾ, ਚੱਕ ਅਸੀਂ ਲਵਾਂਗੇ।
ਸੱਚੀ ਕਹਿ ਕੇ ਮੈਂ
ਨਾ ਨਾ
ਚਲੋ ਨਹੀਂ ਫੜ ਜਾ।
ਚੁੰਨੀ ਨਾ ਫੜ ਲਈ।
ਨਾ ਨਾ, ਮੈਂ ਹੀ ਉਤਰਦਾ। ਫਾੜੀ ਫੋਨ, ਦੇਖੀ ਜਾਊਗੀ ਅੱਜ ਰੱਬ ਰਾਖਾ।
ਭਾਜੀ ਤੁਸੀਂ ਸਿੱਧੇ ਚੱਲਦੇ, ਕੁੜੀ ਨੀ
ਚੜਾ ਨਹੀਂ ਹੋਣੇ।
ਚੜਾ ਨਹੀਂ ਹੋਣਾ।
ਕੁੜੀ ਨੀ, ਤੁਸੀਂ ਤਾਂ ਆਪਣੀ ਚੱਪਲੇ ਪਾੜਤੀ।
ਨਾ ਆਪੇ ਚੜੂਗਾ ਹੌਲੀ ਹੌਲੀ।
ਹੌਲੀ ਉਤਰਿਓ।
ਹਾਂ,
ਆਹੋ ਬਾਚੋ ਸਿੰਘ ਨਾ ਵੱਜੇ ਤੁਹਾਡੇ।
ਪਿੱਛੇ ਆ ਜਾਓ, ਇੱਧਰ ਆ ਜਾ ਰੀਤ।
ਇਹ ਆ ਗਿਆ। ਇਹ ਲੈ।
ਇੱਥੇ ਤੇ ਬੱਦਲਾ ਭਾਰੀ ਨਹੀਂ ਹੈਗਾ।
ਕਿਆ ਹੋ ਗਿਆ ਤਾਂ ਬੁੱਪੀ? ਪਾਰੀ ਕਰ ਦੇ ਇੱਕ, ਇੱਕ ਪਾਰੀ ਕਰ ਦੇ ਪਾਪਾ ਨੂੰ। ਚੱਲ। ਗਰਮੀ ਆਈ ਵੀ ਰਹਿਣ ਦੇ, ਇਹ ਵੀ ਮੈਂ ਹੀ ਕਹੀ ਜਾਂਦਾ ਮੂੰਹ ਪਿੱਛੇ ਨੂੰ ਕਰ ਲਵਾਂ ਆਪਣਾ, ਮੈਂ ਗਰਮੀ ਨਾਲ ਭਿੱਜਿਆ ਪਿਆ। ਇਹਦਾ ਵਿਚਾਰੀ ਦਾ ਸਵਾਦ ਖਰਾਬ ਹੋ ਜਾਣਾ।
ਬੋਲੇ ਨਾ ਕਰ, ਮੈਂ ਤੇ
ਕਹ ਆਜੋ ਜੀ ਸੈਰ ਕਰੀਏ, ਕਹਦੇ ਸਾਰਿਆਂ ਨੂੰ, ਕਹਦੇ ਆਜੋ, ਕਹ ਸੈਰ ਕਰੀਏ ਜੀ, ਆਜੋ।
ਕਹਿੰਦੇ ਆ ਜਾਓ ਸਾਰੇ।
ਹੋਰ ਕਾ ਸਭ ਠੀਕ ਠਾਕ ਹੈ ਜੀ? ਸਭ ਠੀਕ ਠਾਕ ਹੈ ਜੀ ਤੁਸੀਂ? ਓਹੋ। ਹੋਰ ਕਾ ਸਾਰੇ ਠੀਕ ਠਾਕ ਹੈ ਜੀ ਤੁਸੀਂ? ਹਾਂ, ਕਹ ਮੈਂ ਵੀ ਠੀਕ ਹੈ ਜੀ। ਕਹ ਮੇਰਾ ਨਾਨੂ ਵੀ ਠੀਕ ਹੈ ਜੀ।
ਕਹ ਗੱਡੀ ਲੈ ਆਓ ਜੀ।
ਪਹਿਲਾਂ ਇੱਧਰ ਮੂੰਹ ਕਰ।
ਗੱਡੀ ਕੀ ਕਰਨੀ ਹੈ?
ਇਹ ਸਾਰੇ ਕਹੀ ਜਾਂਦੇ ਗੱਡੀ ਲਿਆਓ, ਗੱਡੀ ਲਿਆਓ। ਬਲੌਗ ਇਹਨੂੰ ਕਰੋ ਇੱਥੇ ਹੀ ਬੰਦ, ਫੇਰ ਮਿਲਦੇ ਤੁਹਾਨੂੰ ਅੱਗੇ ਵੀ ਕੁਝ ਦਿਖਾਉਂਦੇ ਆ।
ਗੱਡੀ ਵਿੱਚ ਮਿਲੂੰਗੇ।
ਹਾਂ, ਗੱਡੀ 'ਚ ਮਿਲੂੰਗਾ ਇੱਧਰ। ਆਮਦੀ ਮੈਂ ਕਿਸੇ ਗੱਡੀ ਵਾਲੇ ਨੂੰ ਰੋਕ ਦਵਾਂ।
ਨਹੀਂ, ਤੁਹਾਡੀ ਚ।
ਕੋਈ ਨਹੀਂ ਦੇਖਦੇ। ਪਹੁੰਚ ਗਿਆ ਜੀ ਸੰਦੀਪ ਦੇ ਚਾਚਾ ਜੀ ਦੀ ਮੋਟਰ ਤੇ। ਚਾਚਾ ਜੀ ਐਂਡ ਤਾਇਆ ਜੀ। ਪਾਣੀ ਤਾਂ ਪਨੀਰੀ ਨੂੰ ਲਾਇਆ ਵਾ ਤਾਂ ਆਇਆ। ਕਾਫੀ ਬੂਟੇ ਬਾਟੇ ਖੜੇ ਨਾ ਉਰੇ। ਆਹ ਅੰਬ ਨੂੰ ਵੀ ਸੋਹਣਾ ਫਲ ਪਿਆ ਵਾ ਇਸ ਵਾਰ ਤਾਂ। ਹਾਂ, ਤੇ ਤੋਤਾ, ਤੋਤੇ ਤਾਂ ਹੀ ਆ। ਇਹ ਖੂਹ ਕੋਲ ਨਾ ਜਾ ਕੁੜੀ ਤੂੰ, ਉਹੀ ਘਮੇਰ ਆ ਜੂਗੀ, ਗਰਮੀ ਬਹੁਤ ਆ। ਆ ਪਪੀਤਾ ਵੀ ਖੜਾ ਜੀ।
ਪਪੀਤਾ, ਨਿੰਬੂ।
ਨਿੰਬੂ ਵੀ ਖੜੇ ਆ। ਮੈਂ ਤਾਂ ਹੀ ਕਿਹਾ ਵੀ ਇੱਥੇ ਦੇਖ ਕੇ ਹੋਰ ਕਿਤੇ ਪੰਗਾ ਖੜਾ ਕਰ ਦੋ ਜਾਣ ਨੂੰ, ਸੈਰ ਕਰਨੀ ਕਿਤੇ ਮੈਨੂੰ ਮਹਿੰਗੀ ਪੈ ਜਾਵੇ। ਨਿੰਬੂ ਨੂੰ ਫਲ ਪਿਆ ਵਾ, ਪਰ ਇਹ ਉਹ ਪਾਣੀ ਮੰਗਦਾ ਵਿਚਾਰਾ ਹੁਣ।
ਆ ਕੰਡਿਆਂ ਚ।
ਪਨੀਰੀ ਨੂੰ ਤਾਂ ਪਾਣੀ ਲੱਗੀ ਜਾਂਦਾ ਇੱਧਰ, ਬੂਟੇ ਨੂੰ ਵੀ ਪਾਣੀ ਇਹਨੂੰ ਫੜਨਾ ਚਾਹੀਦਾ ਤਾਂ। ਉਹ ਪਨੀਰੀ ਬੀਜ ਹੋਈ ਵੀ ਉੱਧਰ ਚੱਲ ਰਿਹਾ ਦੌਰ ਪਨੀਰੀਆਂ ਦਾ ਹੁਣ ਸੀਜ਼ਨ ਆ। ਤੂੰ ਕਿਆ ਲੱਗੀ ਖਾਣ? ਕੱਚਾ ਹੀ?
ਆੜੂ ਹੈ ਭਾਜੀ, ਖਾ ਲਓ।
ਕੱਚਾ ਹੀ।
ਕੱਚਾ ਹੀ ਖਾ ਲੈ।
ਹਾਂ, ਪਾ ਦੋ ਉਹਦੇ ਉਰੇ। ਰਹਿਣ ਦੇ। ਆਣਾ ਤੋਂ ਕੱਚਾ ਕਿਉਂ ਤੋੜ ਦੋ ਤੁਸੀਂ? ਤੁਹਾਡਾ ਉਰੇ ਮੋਟਰ ਪਰ ਆਏ ਦਾ ਨੁਕਸਾਨ ਆ ਫਿਰ। ਤੂੰ ਕਾਹਨੂੰ ਰਾਟ ਪਾਇਆ ਹੋਈ?
ਇਹ ਕਹਿੰਦੀ ਮੈਂ ਤੋੜ ਕੇ ਖੂਹ 'ਚ ਸੁੱਟਣਾ।
ਉਹਨੇ ਲਾਤੀ ਰੀਸ ਕੁੜੀ ਨੇ ਇਹਨੂੰ। ਆਹ ਕੁੜੀ ਵੀ ਬਸ ਕਿਆ ਕਹਿਣਾ ਇਹਨੂੰ। ਆੜੂ ਨੂੰ ਵੀ ਫਲ ਪਿਆ ਵਾ, ਪਰ ਬਿਨਾਂ ਪਾਣੀ ਤੇ ਸੁੱਕ ਰਿਹਾ ਹੁਣ ਵਿਚਾਰਾ ਇਹ ਵੀ। ਪਾਣੀ ਤੇ ਤਾਂ ਹੁਣ ਸਭ ਕੁਝ ਸੁੱਕ ਰਿਹਾ, ਇੰਨੀ ਗਰਮੀ ਹੋਈ ਵੀ ਇਸ ਟਾਈਮ ਪੰਜਾਬ ਦੇ ਵਿੱਚ ਵੀ ਪੁੱਛੋ ਕੁਛ ਨਾ। ਇਹ ਕਾਹਤੇ ਰੁੱਸ ਗਈ? ਕਿਆ ਹੋਇਆ ਪੁੱਤ? ਹਾਂ, ਜੱਸੂ ਆਉਂਦਾ, ਪਤਾ ਨਹੀਂ ਕੌਣ ਆਉਂਦਾ।
ਨਹੀਂ।
ਹੋ ਰਿਹਾ ਤਾਂ। ਵਾਹਿਗੁਰੂ ਸਤਨਾਮ।
ਚੱਲੀਏ।
ਜਾਣ।
ਚੜ੍ਹਨ ਲੱਗ ਗਏ ਮੇਰੇ ਤੇ ਤਾਂ।
ਕੀੜੇ ਚੜ੍ਹਨ ਲੱਗ ਗਏ ਮੋਟਰ ਪਰ ਆ ਕੇ, ਇਹਦੇ ਕੀੜੇ ਚੜ੍ਹਨ ਲੱਗ ਗਏ।
ਵਿੱਚੇ ਅੰਬ ਦਾ ਬੂਟਾ ਖੜਾ। ਹੁਣ ਇਹਨੂੰ ਕਿਆ ਕਹੂੰਗੇ ਆਪਾਂ ਵੀ ਇਹ ਅੰਬ ਦੇ ਬੂਟੇ ਵਿੱਚ ਨਿੰਬੂ ਲੱਗਿਆ ਹੋਇਆ। ਆਹ ਦੇਖ ਲਓ ਵੀ,
ਇਹ ਭਾਜੀ ਦੂਏ ਨਿੰਬੂ ਹੈ।
ਇਹ ਦੂਏ ਪਤਾ ਨਹੀਂ ਤੀਏ ਬੂਟਾ ਅੰਬ ਦਾ, ਦੇਖ ਲਓ ਨਿੰਬੂ ਲੱਗਿਆ ਪਿਆ ਇਹਨੂੰ ਨਿੰਬੂ। ਆਹ ਦੇਖ ਲੈ, ਦੇਖ ਅੰਬ ਦੇ ਬੂਟੇ ਨੂੰ ਨਿੰਬੂ ਲੱਗ ਗਿਆ। ਇਹ ਤਾਂ ਗਲਤ ਕਰਿਆ ਕੰਮ। ਉਹ ਉਹਨਾਂ ਦੀ ਆੜੀ ਦੀ ਦੋਹਾਂ ਦੀ ਫਰੈਂਡਸ਼ਿਪ ਦੀ ਪੂਰੀ, ਤਾਂ ਫਰੈਂਡਸ਼ਿਪ ਉਹਨਾਂ ਦੀ ਖਤਮ ਕਰਤੀ। ਜਿੱਥੇ ਹੈਗੇ ਤੇ ਉੱਥੇ ਹੀ ਰਹਿਣ ਦੇ, ਉਹ ਪੂਰੀ ਆਪਣੀ ਦੁੱਖ ਸੁੱਖ ਕਰਦੇ ਇੱਕ ਦੂਏ ਨਾਲ ਦੋਹੇ ਜਣੇ। ਜੇ ਤੈਨੂੰ ਤੇਰੀ ਭਾਬੀ ਨਾਲ ਤੇ ਅਲੱਗ ਕਰ ਦੇਵਾਂ ਮੈਂ ਹੁਣ ਵੀ ਸਰਿੰਦਰ ਤੂੰ ਘੁੰਮ ਕੇ ਖਮਾਣੋਂ, ਤੂੰ ਇੱਧਰ ਨੂੰ ਜਾ, ਚੱਲ ਜੂਗੇ ਤੁਸੀਂ?
ਨਹੀਂ, ਇਕੱਠੀਆਂ ਜਾਊਂਗੀਆਂ।
ਬਸ ਫਿਰ ਇਹਨਾਂ ਨੂੰ ਕਾਹਨੂੰ ਅਲੱਗ ਅਲੱਗ ਕਰਦੀ?
ਜਦ ਆਏ ਇਕੱਠੇ ਆ ਤਾਂ ਜਾਣਾ ਇਕੱਠੇ।
ਇਹ ਨਹੀਂ।
ਇਹ ਨਹੀਂ ਹੋ ਸਕਦਾ।
ਹਾਂ ਲੈ, ਆ ਜ਼ਿਆਦਾ ਹੀ ਮਸਤੀ ਪਈ ਹੈ ਕੁੜੀ। ਚੱਲ ਚੱਲੀਏ ਫਿਰ, ਚੱਲ ਚੱਲ ਘਰ ਨੂੰ।
ਜੇ ਆੜੂ ਖਾਈ ਜਾਂਦੀ ਆ,
ਲੈ। ਹਾਂ,
ਇਹਨੇ ਢਿੱਡ ਦੁਖਣ ਲਾਉਣਾ, ਫਿਰ ਕਹੂਗੀ ਮੈਨੂੰ ਵੀਰ ਜੇ ਉਲਟੀਆਂ ਆਉਂਦੀਆਂ ਨੇ।
ਕੋਈ ਨਾ, ਡਾਕਟਰ ਵਾਲੇ।
ਮੈਂ ਤਾਂ ਡਾਕਟਰਾਂ ਜੋਗਾ ਹੀ ਰਹਿ ਜਾਊਂਗਾ ਬਸ। ਲੈ ਹੁਣ
ਕਹਿੰਦੀ ਮੇਰੀ ਕੁੜੀ ਬਿਮਾਰ ਕਰਨੀ ਆ, ਤੁਸੀਂ ਮਰ ਜਾਓ।
ਇਹ ਵੀ ਆੜੂ ਮੰਗਦੀ ਆ ਹੁਣ।
ਇੱਕ ਮੈਨੂੰ ਵੀ ਦੇ ਦੋ ਕਹਿੰਦੀ। ਲੈ ਫੜ ਜੂਗਾ, ਲੈ ਲਾ।
ਦੱਸੂ ਮੰਗੇ ਵੀਰੇ ਨੂੰ ਜਾ ਕੇ ਵੀ ਇੰਨਾ ਤੇ ਕੁੱਤੇ ਹੀ ਦਾਰੂ ਤੋੜ ਲਿਆਈ।
ਉਹਨਾਂ ਦਾ ਬਲੌਗ 'ਚ ਦੇਖ ਲੈਣਾ ਉਹਨਾਂ ਨੇ।
ਭਾਜੀ ਉਹ ਦਿਖਾ ਦਿਓ ਮੇਰੇ ਵੀਰ ਜੀ ਨੂੰ।
ਹਾਂ ਆ ਮੰਗੇ ਬਾਈ ਦੇਖ ਲੈ।
ਹਾਂਜੀ, ਮੋਟਰ ਤੇ ਆੜੂ ਤੋੜ ਲੈ।
ਹਾਂ ਚਲੋ ਜੀ, ਚੱਲ ਵੀ ਇਹਦਾ ਵਾਪਸ। ਪਰ ਇੰਨਾ ਸੌਖਾ ਨਹੀਂ ਇਹਨਾਂ ਨੂੰ ਮੈਂ ਘਰ ਪਹੁੰਚਣ ਦਿੰਦਾ, ਘੁਮਾਊਂਗਾ 3-4 ਕਿਲੋਮੀਟਰ।
ਫਿਰ ਐਂ ਕਰੋ, ਸਾਨੂੰ ਖਮਾਣੋ ਗੱਡੀ 'ਚ ਲੈ ਜਾਓ। ਗੱਡੀ ਗੱਡੀ
ਬਸ ਇਹ ਗੱਡੀ ਗੱਡੀ ਕਰੀ ਜਾਓ, ਗੱਡੀ ਮੈਂ ਲਿਆਉਂਗਾ ਤੇ ਪਹਿਲਾਂ ਖਮਾਣੋ ਪਹੁੰਚ, ਤੁਹਾਨੂੰ ਖਮਾਣੋ ਤਾਂ ਗੱਡੀ 'ਚ ਬਿਠਾ ਕੇ ਲਿਆਉਂਗਾ। ਹੋਰ ਦੱਸੋ,
ਖਮਾਣੋ ਦਾ ਵੀ ਚਲੇ
ਖਮਾਣੋ ਤੇ ਚਾਹੇ ਸਾਲੀ ਕਿਰਾਏ ਪਰ ਨਾ ਕਰਕੇ ਲਿਆਉਣੀ ਪਵੇ ਮੈਨੂੰ ਗੱਡੀ ਕੋਈ, ਪਰ ਮੈਂ ਕਰ ਲੈਣੀ।
ਖਮਾਣੋ ਤੇ ਹੁੰਦੀ ਨਹੀਂ ਕਿਰਾਏ ਤੇ।
ਬਥੇਰੇ ਮੁੰਡੇ ਜਾਣਦੇ ਇੱਧਰ, ਮੈਂ ਬੁਲਾ ਲੈਣਾ ਕਿਸੇ ਨੂੰ
ਆਟੋ ਨੇ ਆ ਜਾਣਾ, ਦੋ ਦੋ ਆਟੋ ਚਲੇ ਜਾਣਾ।
ਆਟੋ 'ਚ। ਅੱਜ ਮੈਨੂੰ ਨਹੀਂ ਪਤਾ, ਮੈਂ ਤਾਂ ਜਿਹੜੀ ਗੱਲ ਕਰਦਾ ਵੀ ਤੁਸੀਂ ਖਮਾਣੋ ਪਹੁੰਚੋ ਤਾਂ ਸਹੀ ਇੱਕ ਵਾਰ।
ਪਹੁੰਚ ਜੂਗੇ ਅਸੀਂ।
ਬਸ ਚਲੋ ਫਿਰ, ਚਲੋ ਚਲੋ ਚਲੋ, ਹੁਣ ਖਮਾਣੋ ਜਾ ਕੇ ਹੀ ਮਿਲਣਾ ਬਲੌਗ 'ਚ ਪਤਾ।
ਅਸੀਂ ਪਹੁੰਚ ਜੂਗੇ, ਗੱਡੀ ਦੇ ਬਿਨਾਂ ਨਹੀਂ ਆਉਣਾ।
ਬਸ ਠੀਕ ਆ, ਲੈ ਵੀ ਚੱਲ।
ਤੁਹਾਨੂੰ ਪਹਿਲਾਂ ਪਤਾ ਲੱਗੂ ਵੀ ਵਿੱਕੀ ਸਿੰਘ ਕਿਆ ਕਰਾਉਂਦਾ।
ਖਾਣ ਦੇ ਚੱਕਰਾਂ 'ਚ ਤਾਂ ਤੁਸੀਂ ਪਹਿਲਾਂ ਜਾਣਾ ਉੱਥੇ ਨੂੰ। ਚਲੋ ਮੈਂ ਖਿਲਾਊਂਗਾ ਉੱਥੇ ਤੁਹਾਨੂੰ ਜਾ ਕੇ।
ਗੋਲ ਗੱਪੇ
ਇਹ ਆਵੇ ਗਿਆ, ਕਹਿੰਦੀ ਆ ਨਾਨੀ ਭਾਜੀ, ਕਹਿੰਦੀ ਨਾਨੀ ਇਹ ਇੱਕ ਹੋਰ ਦੇ ਦੇ।
ਯਾਰ, ਗੋਲ ਗੱਪਿਆਂ 'ਚ ਫੈਟ ਨਹੀਂ ਹੁੰਦੀ।
ਹੈਗਾ ਹੈਗਾ।
ਤੇਰੇ ਹੱਥ 'ਚ ਦੇਖ ਲਿਓ ਨੇ। ਚਲੋ ਚਲੋ ਚਲੋ, ਇੱਧਰ ਨੂੰ ਚਲੋ, ਪਿੰਡ ਕਿਨੂੰ ਨੂੰ ਨਾ ਮੁੜੇ ਹੁਣ। ਗਾਹਾਂ ਚੱਲ ਕੇ ਦੇਖਦੇ ਕਿਆ ਬਣਦਾ ਪ੍ਰੋਗਰਾਮ। ਆਹ ਟੀਮ ਸਾਡੇ ਨਾਲ ਇੱਕ ਹੋਰ ਰਲ ਗਈ ਜੀ ਸਾਈਕਲਾਂ ਪਰ। ਇਹ ਵੀ ਆਪਣਾ ਵਜਨ ਘਟਾਉਣ ਦੇ ਚੱਕਰਾਂ 'ਚ ਆ।
ਉਤਰ ਗਿਆ।
ਇਹਦਾ ਤਾਂ ਘਟਣਾ ਨਹੀਂ ਮੈਨੂੰ ਨਹੀਂ ਲੱਗਦਾ।
ਉਹ ਮੈਂ ਨਹੀਂ ਬੈਠਣ ਲੱਗੀ ਸਾਈਕਲ ਤੇ।
ਚੱਲ
ਚਲ ਉਹਦਾ ਖਿੱਚੋ ਦੂਗੀ।
ਲੱਤਾਂ ਬਾਹਾਂ ਤਾਂ ਛਿੱਲੂਗਾ ਹੀ, ਹੋਰ ਨਹੀਂ ਕੁਛ ਕਰੂਗਾ।
ਲੈ ਕੇ ਵੀ ਜਾਣਾ ਹੀ ਜਾਣਾ।
ਭੂਆ ਰਹਿਣ ਦੇ, ਰਹਿਣ ਦੇ।
ਤੇਰੀ ਨਾ ਮੰਨੂ ਉਹ ਕਹਿੰਦਾ।
ਅਸੀਂ ਵੀ ਰੇਲਵੇ ਲਾਈਨ ਪਰ ਪਹੁੰਚ ਗਏ ਜੀ ਇੱਧਰ। ਹਾਂ, ਓ ਹੈਲੋ, ਇਹ ਹੋ ਗਈ ਜੀ ਨਾਰਾਜ਼। ਉਹ ਸਾਹਮਣੇ ਖਮਾਣੋ ਜੀ ਉੱਧਰ। ਇਹ ਕਹਿੰਦੀ ਸੀ ਵੀ ਗੋਲ ਗੱਪੇ ਖਾ ਕੇ ਆਉਣੀ, ਮੈਂ ਲਾਈਨੇ ਲਾਈਨ ਵਾਪਸ ਮੋੜ ਲਈ ਇਹ। ਆ ਉੱਧਰ ਪਰਮਨ ਕਹੀ ਜਾਂਦਾ, ਕਹਿੰਦਾ ਲਾਈਨ ਗੂੰਗੀ ਆ ਕਹਿੰਦਾ, ਤੇ ਪਰ ਹੋਰ ਨਹੀਂ ਸੁਣਦਾ। ਗੂੰਗੀ ਕਿ ਬੋਲੀ?
ਬੋਲੀ।
ਇਹ ਬੋਲੀ ਲਾਈਨ ਆ ਔਰ ਲੈ।
ਸੁਣਦਾ ਨਹੀਂ। ਸੱਚੀ।
ਚਲੋ ਉਤਰੋ ਫਿਰ ਥੱਲੇ, ਛੇਤੀ ਕਰੋ, ਇੱਕ ਮਿੰਟ ਲਾਓ।
ਨਾ, ਮੈਂ ਤਾਂ ਮਰ ਜਾਣਾ, ਇੱਥੇ ਪੈ ਜਾਣਾ।
ਓ ਦੋ ਟਾਈਮ ਮਿਲਦੇ ਆ, ਵਾਹਿਗੁਰੂ ਵਾਹਿਗੁਰੂ ਕਰ ਲਾ, ਹੋਰ ਨਾ ਮੇਰੇ ਤੇ ਕੋਈ ਸੁਣ ਲਈ ਬਲੌਗ ਦੇ ਵਿੱਚ, ਠੀਕ ਆ? ਹਾਂ, ਸਤਨਾਮ ਵਾਹਿਗੁਰੂ।
ਮੈਨੂੰ ਫੜੋ ਤਾਂ ਸੀ ਹੁਣ।
ਹੁਣ ਮੈਂ ਕਿ ਓਏ ਦੇਖ ਕੇ ਪੁੱਤ ਗਿਰ ਨਾ ਜਾਈਂ। ਚੱਲ ਚੱਲ ਚੱਲ, ਉੱਤਰ ਉੱਤਰ। ਲੈ, ਉੱਪਰ ਇਹ ਲੱਤਾਂ ਵਿੰਗੀਆਂ ਟੇਢੀਆਂ ਜਿਹੀਆਂ ਕਰੀ ਜਾਂਦੀ, ਥੱਲੇ ਕਿਆ ਪਹੁੰਚਣਾ। ਹਾਏ, ਆ ਮੇਰਾ ਨਾਣਾ ਖੁਸ਼ ਹੋ ਗਿਆ ਬਈ। ਕਰਾ ਲਓ ਇਹਨਾਂ ਦਾ, ਇਹਦਾ ਸਾਈਕਲ ਪਰ ਬਹਿ ਕੇ ਜਾਣ ਨੂੰ ਤਿਆਰ ਹੋ ਗਿਆ। ਬਸ ਸਰ ਗਿਆ ਤੁਹਾਡੇ ਵਾਲਾ।
ਤੁਸੀਂ ਗੱਡੀ ਤਾਂ
ਉਹ ਆ ਗੱਡੀਆਂ ਮੰਗਾਈਆਂ ਤਾਂ ਹੈਗੀਆਂ ਤੁਹਾਡੇ ਵਾਸਤੇ ਦੋ, ਆ ਦੋ ਗੱਡੀਆਂ ਆ ਗਈਆਂ, ਹੋਰ ਹੁਣ ਕਿਆ ਚਾਹੀਦਾ ਤੁਹਾਨੂੰ?
ਹਾਏ ਗਰਮੀ, ਹਾਏ ਗਰਮੀ।
ਹੈ ਪਰਮਨ, ਫੜਾ ਇਹਨਾਂ ਨੂੰ ਸਾਈਕਲ, ਕਾ ਬੈਠ ਚਲਾਓ, ਮੈਂ ਬਹਿਣਾ ਤੁਹਾਡੇ ਮਗਰ।
ਹਾਂ, ਚਲਾ ਕੇ ਦੇਖਾਂ ਮੈਂ, ਜੇ ਮੈਂ ਗਿਰ ਗਈ।
ਡਰਾਈਵਰ ਬਣ ਜਾ ਡਰਾਈਵਰ, ਉਹ ਨਾ ਲੱਤ ਬਾਂਹ ਤੜਾ ਲਈ।
ਅੱਛਾ, ਤਗੜੀ ਆ।
ਭੈਣ ਦੇਣੇ, ਮੈਨੂੰ ਨਹੀਂ ਚਲਾਉਣਾ ਆਉਂਦਾ।
ਹਾਂ
ਇਹ ਚਲਾਈ ਉੱਪਰ ਕਰ ਲੈ। ਮੈਂ ਚਲਾਉਣਾ ਭਾਈ। ਉਹ ਨਹੀਂ ਸਾਜੀ ਬੰਦ ਦੇ ਦੇ।
ਮੈਨੂੰ ਨਹੀਂ ਚਲਾਉਣਾ ਬਾਈ, ਭਾਈ ਮੈਂ ਨਹੀਂ ਚਲਾਉਣਾ, ਗਿਰ ਜੂੰਗੀ।
ਵਧੀਆ ਬਾਈ, ਇਹ ਦੇਖੋ ਮੇਰੀ ਕੋਈ ਗਲਤੀ ਨਹੀਂ, ਮੈਂ ਬੰਦੇ ਦੋ ਬੁਲਾ ਲਏ ਤੇ ਗੱਡੀਆਂ ਲੈ ਕੇ। ਹਾਂ, ਹੁਣ ਇਹ ਨਹੀਂ ਗਈਆਂ, ਉਹ ਗੱਲ ਵੱਖਰੀ ਆ।
ਇੱਧਰ ਕਹੀ ਜਾਂਦੀ ਸੀ।
ਇਹਦਾ ਚੱਕਣੀ ਬਣੀ, ਮੇਰੇ ਮੱਛਰ ਚੱਲ ਗਿਆ ਜੀ ਮੈਨੂੰ ਲੱਗਦਾ ਮੂੰਹ ਦੇ ਵਿੱਚ।
ਜ਼ਿਆਦਾ ਬੋਲਦੇ ਆ।
ਤੇ ਟ੍ਰੇਨ ਵੀ ਆਉਣ ਵਾਲੀ ਆ, ਮੈਂ ਜ਼ਿਆਦਾ ਨਹੀਂ ਬੋਲਦਾ। ਪਰਮਨ ਦੇਖ ਲੈ, ਤੇਰੀ ਭੂਆ ਯਾਰ ਦੇਖ ਲੈ ਕਿਆ ਕਹਿੰਦੀ ਆ। ਭੂਆ ਨੂੰ ਇਹਨੂੰ ਆਪਣੀ ਨੂੰ ਕੁਲਫੀਆਂ ਨਹੀਂ ਲੈਣ ਦੇਣੀਆਂ। ਅੱਛਾ ਉੱਥੇ ਹੁਣ ਮਿਲਦੀ ਹੀ ਨਹੀਂ, ਤਾਂ ਹੀ ਠੰਡੀਆਂ ਜਿਹੀਆਂ ਚੱਲਦੀਆਂ, ਮੈਨੂੰ ਕਿਆ ਪਤਾ।
ਮਿਲਦੀਆਂ ਹੀ ਨਹੀਂ।
ਭਾਈ ਆਉਂਦਾ ਵਾ ਅਸੀਂ ਉੱਥੇ ਸੀ।
ਹਾਂ, ਉਹ ਭਾਈ ਤਾਂ ਮੈਂ ਪਿੱਛੇ ਹੀ ਮੋੜਤਾ ਉਹ, ਮੈਂ ਉਹਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਗਾਂ ਨਾ ਚੱਲ ਜੀ, ਉਜਾੜਾ ਹੋ ਜੂ ਸਾਲਾ ਤੇਰਾ। ਮੈਂ ਇਹਨਾਂ ਕੋਲ ਪੈਸਾ ਕੋਈ ਨਹੀਂ, ਇਹਨਾਂ ਨੇ ਖਾ ਕੇ ਮੁੱਕਰ ਜਾਣਾ। ਨਾ ਤੇਰੇ ਕੋਲ ਭਾਂਡੇ ਵੀ ਭਾਂਡੇ ਹੀ ਧਵਾ ਲੂੰਗਾ ਤੂੰ।
ਤੁਹਾਡੇ ਕੋਲ ਤਾਂ ਹੈਗੇ ਆ ਭਾਜੀ।
ਮੈਂ ਦੇਣੇ ਹੀ ਨਹੀਂ ਤੇ ਹੈਗੇ।
ਤੁਹਾਡੇ ਪਰ ਗੂਗਲ ਪੇ ਹੈਗਾ ਕਬਰਾਂ।
ਟ੍ਰੇਨ ਦਾ ਹੁਣ ਇਹ ਤੁਸੀਂ ਕਹੀ ਜਾਂਦੇ ਵੀ ਇਹ ਬੋਲੀ ਧਰਤੀ ਹੈ, ਟ੍ਰੇਨ ਦਾ ਹਾਰਨ ਤਾਂ ਮੈਨੂੰ ਹੁਣ ਸੁਣਿਆ ਵੀ ਉੱਧਰ ਤਾਂ ਸਾਹਮਣੇ ਤੇ ਟ੍ਰੇਨ ਆਉਂਦੀ ਕਿਧਰੇ ਤੇ। ਹੂੰ ਹਾਂ ਪੁੱਤ, ਅੱਛਾ ਉਹਦੇ ਉੱਪਰ ਤੁਰਦੇ ਫੇਰ ਨਹੀਂ ਸੁਣਦੀ।
ਉਹਦੇ ਉੱਪਰ ਤੁਰਦੇ ਆ ਜਦ।
ਹੋਏ ਤੇ ਆਉਣੀ ਆ, ਲਾਲ ਬੱਤੀ ਹੋਏ ਤੇ ਨਹੀਂ ਆਉਣੀ।
ਫੇਰ ਨੀ ਸੁਣਨਾ।
ਸਾਹਮਣੇ ਤੇ ਲਾਲ ਹੈ, ਇੱਧਰ ਤਾਂ ਗ੍ਰੀਨ ਹੋਣੀ ਹੈ ਜਿਹੜੀ ਸਾਈਡ ਤੇ ਆਪਾਂ ਜਾ ਰਹੇ ਹਾਂ, ਤਾਂ ਸਾਹਮਣੇ ਤੇ ਟ੍ਰੇਨ ਆਉਣੀ। ਹਾਰਨ ਦਾ ਸੁਣਿਆ ਮੈਨੂੰ ਤਾਂ, ਮੈਂ ਤਾਂ ਤਾਂ ਕਹਿੰਦਾ। ਇਹਨਾਂ ਨੇ ਤਾਂ ਗੱਡੀਆਂ ਵੀ ਨਾਲੇ ਤੋਰ ਲਿਆ ਜੀ, ਜਿਹੜਾ ਗੱਡੀ 'ਚ ਬੰਦੇ ਲੈਣ ਆਏ ਤੇ ਉਹਨਾਂ ਨੂੰ ਵੀ ਨਾਲੇ ਤੋਰ ਲਿਆ ਇਹਨਾਂ ਨੇ।
ਹਾਏ ਦੇਖੀ ਟ੍ਰੇਨ ਵੀ ਆਉਂਦੀ ਆ।
ਟ੍ਰੇਨ ਕਿਹੜਾ ਤੁਹਾਡੇ 'ਤੇ ਚੜ੍ਹਨ ਲੱਗੀ ਆ?
ਡਰ ਜਿਹਾ ਤਾਂ ਲੱਗਦਾ ਅਕਸਰ ਨੂੰ।
ਛੋਟੇ ਡੱਬਾ ਹੀ ਆ।
ਹਾਂ, ਛੋਟਾ ਡੱਬਾ।
ਛੋਟਾ ਡੱਬਾ ਹੈ। ਇੱਕ ਡੱਬਾ ਹੀ ਆ। ਇੱਕ ਡੱਬਾ ਇੰਜਣੇ ਆ।
ਕਿਆ ਆਉਂਦੀ, ਕਿਆ ਆਉਂਦੀ ਆ, ਕਿਆ ਆਉਂਦੀ ਆ? ਟ੍ਰੇਨ ਆਉਂਦੀ ਪੁੱਤ। ਕਿੱਥੇ ਆ ਗਈ? ਕਿੱਥੇ? ਲੈ ਰੀਤ ਬਹੁਤ ਖੁਸ਼ ਹੁੰਦੀ ਇਹਨੂੰ ਹੁਣ ਇਹਨੂੰ ਟ੍ਰੇਨ ਦੀ।
ਤਾੜੀਆਂ ਮਾਰਦੇ। ਟ੍ਰੇਨ ਗੱਡੀ ਆਈ,
ਕਿੱਥੇ ਆ ਗਈ ਟ੍ਰੇਨ? ਹਾਂ, ਉਹ ਤਾਂ ਰੁਕਣ ਨੂੰ ਫਿਰਦੀ ਆ, ਤੈਨੂੰ ਕਹਿੰਦੇ ਰੀਤ ਨੂੰ ਲੈ ਕੇ ਜਾਣਾ ਨਾ।
ਕਹਿੰਦੇ ਰੀਤ ਨੂੰ ਲੈ ਕੇ ਜਾਣਾ।
ਹੈ ਨਾ।
ਜਾਣਾ? ਜਾਇਆ ਜਾ, ਚਾਟੀ ਲਿਆ ਪੁੱਤ।
ਹੈ ਨਾ।
ਚੱਕ ਕੇ ਕਹਿੰਦੇ ਡਾ ਦੇਣਾ ਇੱਥੇ।
ਜਾਇਆ ਉੱਥੇ ਤਾਰ ਦੂੰਗੇ। ਜਾਣਾ?
ਰੋਕ ਦਿੰਦੇ ਆਪਾਂ, ਰੋਕੀਏ।
ਜਾਣਾ ਟ੍ਰੇਨ ਪਰ? ਡਰਦਾ ਹੈ।
ਦਾਦਾ ਦੇਖੀ ਕੱਲਾ ਜਾਂ ਹੌਲੀ ਹੌਲੀ ਇੰਜਣ ਆਉਂਦਾ।
ਹਾਂ, ਪਿਆ ਲੈ, ਉਹ ਫਾਟਕ ਵੀ ਨਹੀਂ ਖੁੱਲੇ ਹੋਣੇ।
ਕੱਲਾ ਇੰਜਣ ਨਹੀਂ ਹੈਗਾ, ਬਹੁਤ ਚੀਜ਼ ਆ ਇਹਦੇ ਮਗਰ।
ਹਾਂ,
ਇਹਦੇ ਮਗਰ ਜਿਹੜੇ ਡੱਬੇ ਹੁੰਦੇ ਉਹ ਤਾਰਿਆ ਆ ਇਹ।
ਹਾਂ, ਓਹੋ ਭਾਈ, ਇਹ ਟਰੱਕ
ਪਟੜੀ ਆ ਜਿਹੜੀ ਉਹ ਪਹਿਲਾਂ ਲੰਘੀ ਆ।
ਪਰ
ਪੈਟਰੋਲ ਵਾਲੇ। ਅੱਛਾ,
ਹਾਂ, ਜਾਂ ਇਹਦੇ ਪਰ ਡੱਬੇ ਰੱਖ ਹੁੰਦੇ ਆ ਜਾਂ ਕੁਛ ਹੋਰ ਆਈਟਮ।
ਹਟ ਜਾ, ਹਾਕ ਮਾਰ ਕੇ ਹੀ ਦੇ ਦੂੰਗਾ ਬੰਦੇ ਨੂੰ।
ਹਾਂ, ਇਹ ਰੋਕ ਲੂਗਾ। ਉਹਦਾ ਪੈਰ ਹੀ ਰੁਕ ਗਿਆ। ਉਹ ਬਈ ਡਰ ਗਿਆ, ਤੁਹਾਤੇ ਡਰ ਗਿਆ ਬਈ।
ਨਾ ਨਾ।
ਉਹ ਡਰ ਗਿਆ ਵੀ ਡਰ ਗਿਆ, ਉਹ ਡਰ ਗਿਆ, ਉਹ ਡਰ ਗਿਆ ਵੀ ਡਰ ਗਿਆ।
ਚਲੋ ਮੈਂ ਚਲਾਵਾਂ।
ਓਏ
ਕਹਿ ਕਿ ਮੈਂ ਚਲਾਵਾਂ।
ਆ ਜਾ ਕਹਿੰਦਾ।
ਕਹਿੰਦਾ ਹਾਂ।
ਲਾ ਭਾਈ ਰੀਤ, ਦੇਖ ਲੈ ਟ੍ਰੇਨ ਪੁੱਤ ਨੇੜੇ ਤੇ।
ਅੱਜ ਨੇੜੇ ਤੇ ਕਰ।
ਤਾੜੀਆਂ ਮਾਰ ਦੇ।
ਬਾਏ ਕਰਦੇ ਅੰਕਲ ਨੂੰ, ਬਾਏ ਕਰਦੇ। ਉਹ ਦੇਖਦਾ ਹੀ ਨਹੀਂ, ਉਹ ਪਿੱਛੇ ਨੂੰ ਦੇਖੀ ਜਾਂਦਾ। ਉਹ ਚਲੋ, ਇਹਦਾ ਗਰਮ ਹੋ ਗਈ ਥੋੜਾ, ਉਬਾਲਾ ਮਾਰਦੀ ਆ, ਉਬਾਲਾ ਮਾਰਦੀ ਆ। ਚਲੋ ਗਰਮ ਹੋ ਗਈ।
ਨਾ ਬਾਤ ਪਾ ਲਿਆ ਨੇ। ਹਾਂ, ਇਹ ਵੀ ਲਾਓ ਨਾ ਅੰਦਰ, ਅਸੀਂ ਆਉਂਦੇ ਆ।
ਏਸੀ ਲਾਓ ਆ।
ਆ ਕੀ ਆ ਗਿਆ?
ਆਉਂਦਾ ਤਾਂ
ਰੀਤ ਕਾਏ ਟੇਨ ਬਸ ਥੱਕ ਗਈ ਇਹਦਾ ਇਹਨੂੰ ਚੱਕ ਕੇ। ਹਾਂ
ਹੈਲੋ,
ਬਾਂਹ ਦੁਖਦੀ ਆ ਮੇਰੀ।
ਠੀਕ ਆ।
ਉਹ ਸਕੂਟਰ ਦੀ
ਇਹਦਾ ਚੰਗੇ ਸੈਰ ਕਰਨੇ ਆਏ ਜੀ ਅੱਜ ਤਾਂ। ਇਹਨਾਂ ਨੇ ਟ੍ਰੇਨ ਵੀ ਬੈਕ ਨੂੰ ਤੋਰਤੀ ਵਿਚਾਰੀ।
ਆਪਣੇ ਆੜੀ ਨਹੀਂ ਟ੍ਰੇਨ ਵਾਲੇ।
ਅੱਛਾ, ਤੇਰੇ ਆੜੀ ਆ।
ਆਏ ਨਾ ਹੁਣ ਆਈ ਆ।
ਟ੍ਰੇਨ ਵੀ ਵਿਚਾਰੀ ਪਿੱਛੇ ਨੂੰ ਤੁਰ ਪਈ।
ਆ ਪਿਆ
ਉਹ ਬਾਈ ਇਹ ਕਹਿੰਦਾ ਵੀ ਪ੍ਰਸਾਦਾ ਛਕ ਕੇ ਜਾਣਾ ਤੁਹਾਡੇ ਕੋਲ, ਬਣਾਇਆ ਵਾ ਘਰ? ਹਾਂ,
ਹਾਂ, ਬਣਾਇਆ ਏ।
ਬਣਾਇਆ ਹੋਇਆ
ਬਣਾਇਆ ਹੋਇਆ।
ਹਾਂ,
ਤੁਹਾਨੂੰ ਇਹ
ਇਹ ਵੀ ਵਿਚਾਰੇ
ਟ੍ਰੇਨ ਤੇ ਤਾਰ ਲੋ ਥੱਲੇ, ਅਸੀਂ ਬਹਿ ਜਾਂਗੇ ਪਿੱਛੇ।
ਗੱਡੀ ਗੱਡੀ ਤਾਂ ਆਈ ਨਹੀਂ, ਟ੍ਰੇਨ ਹੀ ਮੰਗਾਤੀ ਤੁਹਾਡੇ ਵਾਸਤੇ। ਇਹ ਕਹਿੰਦੇ ਪਟੜੀ, ਕਹਿੰਦੇ ਪਟੜੀ ਬਣਾ ਲਓ, ਭਾਂਬਰੀ ਨੂੰ ਛੱਡਿਆ ਆਉਂਦੇ ਸੀ।
ਸਹੀ ਆ। ਕੀ ਹੋ ਗਿਆ?
ਉਹ ਨੀਂਦ ਆਉਂਦੀ ਉਹਨਾਂ ਨੂੰ, ਨੀਂਦ ਆਉਂਦੀ ਹੈ ਲੇਟ ਟਾਈਮ ਤੇ ਪਹਿਲਾਂ ਆ ਗਏ, ਤਾਂ ਕਰਕੇ ਬੱਸ ਮੁੜਨ ਲੱਗੇ ਆ।
ਕੀ ਆ ਰਿਹਾ ਮਣੀ?
ਤੁਸੀਂ ਆਪਣੇ ਘਰ ਨੂੰ ਚੱਲੋ। ਉਹਨਾਂ ਦੀ ਤਾਂ ਦਿਹਾੜੀ 3-3, 4-4 ਹਜ਼ਾਰ ਰੁਪਈਆ ਤਨਖਾਹ ਲੈਂਦੇ ਆ ਉਹ। ਉਹ ਗਈ ਟ੍ਰੇਨ ਬੈਕ ਨੂੰ। ਲੀਤ ਦੇ ਪੁੱਤ ਨੇ ਮੇਰੇ ਨੇ ਦੇਖ ਲਿਆ। ਆਏ ਹਾਏ, ਆਏ ਹਾਏ, ਕਿੱਡਾ ਹੁਣ ਤੂੰ ਵੀ ਮੂੰਹ ਨਾਲ ਮਾਰ ਦੇ ਪਾ ਆ ਤੇਰੇ ਸਦਕੇ। Okay, bye bye.
Bye bye.